ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਆ ਜੀ ਅੰਬ ਦਾ ਅਚਾਰ। ਅੰਬ ਦਾ ਅਚਾਰ ਨਾਲ ਢੇਉ ਦਾ ਅਚਾਰ ਆਪਾਂ ਮਿਕਸ ਹੀ ਬਣਾਉਣਾ ਆ। ਸਾਉਣ ਦਾ ਮਹੀਨਾ ਹੋਵੇ ਤਾਂ ਅੰਬ ਆਏ ਹੋਣ ਮੰਡੀ ਵਿੱਚ ਵਧੀਆ ਜਿਹੇ ਸੋਹਣੇ ਸੋਹਣੇ, ਤਾਂ ਅਚਾਰ ਨਾ ਬਣਾਇਆ ਜਾਵੇ ਤਾਂ ਗੱਲ ਬਣਦੀ ਨਹੀਂ। ਇਸ ਲਈ ਆਪਾਂ ਨੂੰ ਅਚਾਰ ਬਣਾਉਣਾ ਹੀ ਪੈਣਾ। ਇਹ ਸਵਾਦ ਟੇਸਟੀ ਅਚਾਰ ਸਾਲ ਬਾਅਦ ਸਾਰੇ ਬਣਾਉਂਦੇ ਆ, ਆਪਾਂ ਵੀ ਬਣਾਉਣ ਲੱਗੇ ਆ ਅੱਜ ਹੋਰ, ਕਿਉਂਕਿ ਆਪਾਂ ਪਿਛਲੀ ਵਾਰੀ ਬਣਾਇਆ ਸੀਗਾ ਇਕੱਲਾ ਅੰਬ ਦਾ ਅਚਾਰ, ਐਤਕੀ ਆਪਾਂ ਮਿਕਸ ਕਰਾਂਗੇ ਵਿੱਚ ਢੇਉ ਵੀ। ਤੇ ਢੇਉ ਦਾ ਅਚਾਰ ਵੀ ਦੇਖੋ ਕੁਛ ਡਿਫਰੈਂਟ ਨਹੀਂ ਹੈਗਾ, ਕਈਆਂ ਨੂੰ ਲੱਗਦਾ ਸ਼ਾਇਦ ਡਿਫਰੈਂਟ ਹੋਊਗਾ ਇਹਦੇ ਵਿੱਚ ਕੁਛ ਅਲੱਗ। ਇਹ 'ਚ ਸਾਰੇ ਮਸਾਲੇ ਉਹੀ ਪੈਣੇ ਆ ਜੋ ਅੰਬ ਦੇ ਅਚਾਰ ਵਿੱਚ ਪੈਂਦੇ ਆ। ਤੇ ਇਹਨੂੰ ਕੱਟਣਾ ਵੀ ਦੇਖੋ, ਧੋ ਸਵਾਰ ਕੇ ਆਪਾਂ ਹਨਾ ਅੰਬਾਂ ਨੂੰ ਕੱਟ ਲਿਆ, ਕੱਟ ਕੇ ਆਪਾਂ 2-3 ਘੰਟੇ ਪੱਖੇ ਦੇ ਥੱਲੇ ਆਪਾਂ ਇਹਨਾਂ ਨੂੰ ਸੁਕਾ ਲਿਆ। ਤੇ ਇੱਦਾਂ ਆਪਾਂ ਢੇਉ ਹੁਣ ਹਨਾ ਧੋ ਕੇ ਸਾਫ਼ ਕਰਕੇ ਰੱਖੇ, ਇੱਕਦਮ ਸੁੱਕੇ ਆ। ਇਹਨਾਂ ਨੂੰ ਜਰਾ ਵੀ ਵਿੱਚ ਮੋਇਸਚਰ, ਪਾਣੀ ਨਹੀਂ ਹੋਣਾ ਚਾਹੀਦਾ, ਕਿਸੇ ਚੀਜ਼ ਨੂੰ ਪਾਣੀ ਨਹੀਂ ਟੱਚ ਕਰਨਾ ਚਾਹੀਦਾ। ਇਹ ਸੁੱਕੇ ਆ ਇੱਕਦਮ, ਹੁਣ ਸਾਫ਼ ਆ। ਹੁਣ ਆਪਾਂ ਇਹਨਾਂ ਨੂੰ ਕੱਟ ਲੈਣਾ ਇੱਦਾਂ ਹੀ, ਜਿੱਦਾਂ ਆਪਾਂ ਅੰਬ ਕੱਟੇ ਆ ਇੱਦਾਂ ਹੀ ਆਪਾਂ ਇਹਨਾਂ ਨੂੰ ਕੱਟ ਲੈਣਾ ਆ। ਕੱਟ ਕੇ ਤਾਂ ਫਿਰ ਆਪਾਂ ਸਾਰੇ ਰੱਖ ਕੇ ਮਿਕਸ ਕਰਾਂਗੇ ਸਾਰੇ ਮਸਾਲੇ ਮਗਰੋਂ। ਪਹਿਲਾਂ ਸਾਰੇ ਕੱਟ ਲਈਏ ਆਪਾਂ ਢੇਉ ਇੱਦਾਂ। ਜ਼ਿਆਦਾ ਵੱਡੇ ਪੀਸ ਨਹੀਂ ਆਪਾਂ ਕਰਨੇ, ਨੋਰਮਲ ਜਿਹੇ ਪੀਸ ਕਰਨੇ ਆ। ਦੇਖੋ ਇੱਦਾਂ ਹਨਾ, ਜਿੱਦਾਂ ਆਪਾਂ ਅੰਬ ਦੇ ਪੀਸ ਕੀਤੇ ਆ, ਆਹ ਦੇਖੋ ਇਸ ਤਰ੍ਹਾਂ ਇੱਦਾਂ ਹੀ ਆਪਾਂ ਢੇਉ ਦੇ ਵੀ ਪੀਸ ਕਰਨੇ ਆ।
ਤੇ ਮੈਨੂੰ ਕੁਝ ਜ਼ਿਆਦਾ ਵੱਡੇ ਲੱਗਦੇ ਆ, ਕਿ ਸਹੀ ਆ?
ਇਹ ਥੋੜ੍ਹਾ ਜਦੋਂ ਬਾਅਦ 'ਚ ਜਦੋਂ ਬਣ ਜਾਂਦਾ ਨਾ ਅਚਾਰ, ਫੇਰ ਮਿਕਸ ਹੋ ਜਾਂਦਾ ਆ, ਛੋਟੇ ਹੋ ਜਾਂਦੇ ਪੀਸ। ਜੇ ਬਾਹਲੇ ਛੋਟੇ ਕਰ ਦਈਏ ਤਾਂ ਫੇਰ ਬਹੁਤ ਹੀ ਜ਼ਿਆਦਾ ਫਿਰ ਮਿਕਸ ਹੋ ਕੇ ਤਾਂ ਹੋਰ ਵੀ ਵਿੱਚ ਪਤਾ ਹੀ ਨਹੀਂ ਲੱਗਦਾ ਪੀਸ ਕਿੱਥੇ ਗਏ।
ਮਸਾਲੇ ਹੀ ਬੜੇ ਇਕੱਠੇ ਕਰ ਲਏ।
ਮਸਾਲੇ ਪੈਣੇ ਹੀ ਆ ਇਹਦੇ ਨਾਲ, ਮਸਾਲਿਆਂ ਨਾਲ ਹੀ ਤਾਂ ਅਚਾਰ ਬਣਦਾ ਫਿਰ ਵਧੀਆ। ਤਾਂ ਹੀ ਫਿਰ ਕਹਿੰਦੇ ਹੁੰਦੇ ਮਹਿਕ ਆਉਂਦਾ ਬੜਾ ਸੋਹਣਾ ਅੱਜ ਰਸੋਈ 'ਚੋਂ ਅਚਾਰ ਦਾ ਮਹਿਕ ਆਉਂਦਾ ਹੁੰਦਾ ਫਿਰ, ਜਦੋਂ ਨਵਾਂ ਨਵਾਂ ਅਚਾਰ ਬਣਦਾ ਤਾਂ ਸਾਰੀ ਰਸੋਈ ਮਹਿਕਦੀ ਆ ਇਹਦੇ ਨਾਲ। ਇਹਦੇ ਬੀ ਜਿਹੜੇ ਆਪਾਂ ਕੱਢਣੇ ਨਹੀਂ ਵਿੱਚੋਂ, ਬੀ ਵਿੱਚ ਹੀ ਪਾਉਣੇ ਆ। ਦੇਖੋ ਜਿਹੜੇ ਬੀ ਆ ਨਾ ਵਿੱਚ, ਇੱਦਾਂ ਹੀ ਪਾਉਣੇ ਆ।
ਬੀ ਤੇ ਇਹਦੇ ਸਵਾਦ ਲੱਗਦੇ ਆ।
ਹਾਂ, ਇਹ ਬੀ ਬਹੁਤ ਸਵਾਦ ਲੱਗਦੇ ਆ ਜਦੋਂ ਖਾਣੇ ਆ। ਸਵੇਰ ਸਵੇਰ ਨੂੰ ਪਰੌਂਠਿਆਂ ਦੇ ਨਾਲ ਸਾਰੇ ਮੰਗਦੇ ਹੁੰਦੇ ਆ, ਅਚਾਰ ਦੇ ਦਿਓ ਜੀ, ਢੇਉ ਦਾ ਅਚਾਰ ਦੇ ਦਿਓ ਜੀ, ਅੰਬ ਦਾ ਅਚਾਰ ਦੇ ਦਿਓ ਜੀ। ਜੇ ਹੁਣ ਅਚਾਰ ਬਣੇ ਹੋਣਗੇ ਤਾਂ ਫੇਰ ਹੀ ਆਪਾਂ ਦੇਵਾਂਗੇ ਨਾ ਬੱਚਿਆਂ ਨੂੰ।
ਪਰੌਂਠਿਆਂ ਨਾਲ ਫਿਰ ਅਚਾਰ ਵੀ ਸੋਹਣਾ ਲੱਗਦਾ।
ਹਾਂਜੀ, ਪਰੌਂਠਿਆਂ ਨਾਲ, ਤਰੀ ਵਾਲੀ ਸਬਜ਼ੀ ਨਾਲ ਬਹੁਤ ਸਵਾਦ ਲੱਗਦਾ ਫਿਰ ਅਚਾਰ। ਆਹ ਦੇਖੋ ਆਪਾਂ ਕੱਟ ਲਏ ਹੁਣ ਸਾਰੇ ਢੇਉ। ਇਹ ਆਪਾਂ 2 ਕਿੱਲੋ ਢੇਉ ਲਏ ਸੀਗੇ ਤਾਂ 3 ਕਿੱਲੋ ਆਪਣੇ ਕੋਲ ਅੰਬ ਸੀਗੇ ਹਨਾ। ਆਹ ਦੇਖੋ ਹੁਣ ਆਪਾਂ ਸਾਰੇ ਕੱਟ ਲਏ ਇੱਦਾਂ ਪੀਸ ਸਾਰੇ। ਹੁਣ ਆਪਾਂ ਅਚਾਰ ਬਣਾਵਾਂਗੇ ਇਹਦਾ। ਮਸਾਲੇ ਆਪਾਂ ਗ੍ਰਾਈਂਡ ਕਰਨੇ ਆ ਹਜੇ।
ਇਹ 5 ਕਿੱਲੋ ਆ ਜੀ ਸਾਰਾ ਮਟੀਰੀਅਲ, ਹੈ ਨਾ?
ਹਾਂਜੀ, 5 ਕਿੱਲੋ ਮਟੀਰੀਅਲ ਆ ਆਪਣੇ ਕੋਲ। ਗਿਟਕਾਂ ਆਪਾਂ ਵਿੱਚੋਂ ਜਿਹੜੀਆਂ ਨਿਕਲੀਆਂ ਸੀਗੀਆਂ ਅੰਬਾਂ ਦੀਆਂ ਉਹ ਕੱਢ ਦਿੱਤੀਆਂ ਆ। ਚਲੋ ਥੋੜ੍ਹਾ ਜਿਹਾ ਘੱਟ ਗਿਆ ਹੋਊਗਾ, ਪਰ 5 ਕਿੱਲੋ ਦਾ ਆਪਾਂ ਲੱਗੇ ਬਣਾਉਣ।
ਬਾਕੀ ਇਹ 'ਚ ਪਾਉਣਾ ਹੁਣ ਕੀ ਆ ਮਟੀਰੀਅਲ?
ਹਾਂਜੀ, ਆਹ ਤੁਹਾਨੂੰ ਦੱਸੀਏ ਹੁਣ ਕੀ ਕੀ ਇਹਦੇ 'ਚ ਪੈਣੇ ਮਸਾਲੇ।
ਚਲੋ ਦੱਸੋ ਜੀ, ਦੱਸੋ।
ਆਹ ਦੇਖੋ, ਇਹ 'ਚ ਪੈਣੇ ਮੇਥੇ। ਇਹ ਆਪਾਂ ਹੁਣ ਜ਼ਿਆਦਾ ਕੁਆਂਟਿਟੀ ਰੱਖੀ ਆ, ਆਪਾਂ ਜਦੋਂ ਪਾਵਾਂਗੇ ਫਿਰ ਤੁਹਾਨੂੰ ਦੱਸ ਦਿੰਦੇ ਆ ਨਾ। ਹਾਂਜੀ, ਮੇਥੇ ਪੈਣੇ ਆ।
ਚਲੋ ਠੀਕ ਆ।
ਆਹ ਦੇਖੋ ਸਾਬਤ ਹੈ ਨਾ ਮੇਥੇ ਸੁੱਕੇ, ਇਹ ਆਪਾਂ ਪਾਉਣੇ ਆ ਅਚਾਰ ਦੇ ਵਿੱਚ। ਇਹ ਤਾਂ ਬਹੁਤ ਸੋਹਣਾ ਮਹਿਕ ਆਉਂਦਾ ਫਿਰ, ਨਾਲੇ ਬਹੁਤ ਵਧੀਆ ਬਣਦਾ ਅਚਾਰ। ਤਾਂ ਨਮਕ ਪਾਵਾਂਗੇ, ਨਮਕ ਆਪਾਂ ਜ਼ਿਆਦਾ ਪਾਉਣਾ ਪੈਣਾ ਹੈ, ਇਸ ਲਈ ਆਪਾਂ ਜ਼ਿਆਦਾ ਹੀ ਰੱਖਿਆ ਕੌਲੀ 'ਚ ਪਾ ਕੇ। ਤਾਂ ਬਾਕੀ ਆਪਾਂ ਲਾਲ ਮਿਰਚ ਪਾਉਣੀ ਆ, ਲਾਲ ਮਿਰਚ ਪਾਉਣੀ ਆ। ਦੇਗੀ ਮਿਰਚ ਆ, ਇਹ ਲਾਲ ਮਿਰਚ ਆ, ਇਹ ਦੇਗੀ ਮਿਰਚ ਆ। ਔਰ ਇਹ ਹੈਗੀ ਆਪਣੇ ਕੋਲ ਸੌਂਫ, ਸੌਂਫ ਵੀ ਆਪਾਂ ਜ਼ਿਆਦਾ ਹੀ ਪਾਵਾਂਗੇ, ਹਾਜ਼ਮੇਦਾਰ ਜਿਹਾ ਬਣੂਗਾ ਅਚਾਰ ਵਧੀਆ ਜਿਹਾ। ਤਾਂ ਆਪਣੇ ਕੋਲ ਹੈਗੀ ਕਲੌਂਜੀ, ਆਹ ਦੇਖੋ ਕਲੌਂਜੀ ਵੀ ਪਾਉਣੀ ਆਪਾਂ ਇਹਦੇ ਵਿੱਚ। ਤਾਂ ਆਪਾਂ ਥੋੜ੍ਹੀ ਜਿਹੀ ਖੰਡ ਵੀ ਪਾਵਾਂਗੇ, ਖੰਡ ਨਾਲ ਅਚਾਰ ਜਿਹੜਾ ਹੈ ਇਹ ਸਹੀ ਰਹਿੰਦਾ ਹੈ, ਜ਼ਿਆਦਾ ਇੱਕਦਮ ਬਹਿੰਦਾ ਨਹੀਂ ਅਚਾਰ, ਇੱਦਾਂ ਹੀ ਰਹਿਣਾ ਤਾਜ਼ਾ। ਤਾਂ ਬਾਕੀ ਆਪਣੇ ਕੋਲ ਹੈਗੀ ਆ ਹਲਦੀ, ਹਲਦੀ ਵੀ ਪਾਵਾਂਗੇ ਇਹਦੇ ਵਿੱਚ। ਹਿੰਗ ਆਪਾਂ ਪਾਵਾਂਗੇ, ਹਿੰਗ ਦੇ ਨਾਲ ਵੀ ਅਚਾਰ ਬਹੁਤ ਹਾਜ਼ਮੇਦਾਰ ਬਣਦਾ। ਬਾਕੀ ਸਰ੍ਹੋਂ ਦਾ ਤੇਲ ਆਪਾਂ ਗਰਮ ਕਰਕੇ ਠੰਡਾ ਕਰਕੇ ਰੱਖਿਆ ਆ, ਹੁਣ ਇਹ ਵੀ ਆਪਾਂ ਅਚਾਰ ਦੇ ਵਿੱਚ ਪਾਉਣਾ ਆ। ਰਾਈ ਵੀ ਆਪਾਂ ਪਾ ਸਕਦੇ ਹਾਂ, ਆਪਾਂ ਅੱਜ ਨਹੀਂ ਪਾ ਰਹੇ ਰਾਈ, ਆਪਾਂ ਘੱਟ ਪਾਉਂਦੇ ਆ ਰਾਈ, ਉੱਦਾਂ ਰਾਈ ਵੀ ਪਾ ਲਈਦੀ ਇਹਦੇ ਵਿੱਚ, ਜੇ ਦਿਲ ਕਰੇ ਤਾਂ ਪਾ ਸਕਦੇ ਆ ਤੁਸੀਂ। ਆਪਾਂ 5 ਚਮਚ ਇਹਦੇ ਵਿੱਚ ਪਾਉਣੇ ਆ, 5। ਆ ਦੇਖੋ ਚਮਚਾ ਥੋੜ੍ਹਾ ਵੱਡਾ ਆ।
ਕਾਹਦੇ ਪਾਉਣੇ ਆ?
ਮੇਥੇ ਦੇ, ਮੇਥੇ ਹਾਂਜੀ 5 ਚਮਚ ਪਾਉਣੇ।
ਠੀਕ ਹੈ।
ਇੱਕ ਪਾਤਾ ਮੈਂ, 2, 3, 4 ਤੇ 5, 5 ਚਮਚ ਵੱਡੇ ਮੇਥਿਆਂ ਦੇ ਪਾ ਦੇਣੇ ਆ। ਇਹਨਾਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰਨਾ, ਜ਼ਿਆਦਾ ਲਾਲ ਵੀ ਨਹੀਂ ਕਰਨੇ, ਹਲਕੇ ਜਿਹੇ ਰੋਸਟ ਕਰਕੇ ਆਪਾਂ ਕੱਢ ਲੈਣੇ ਆ। ਫਿਰ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ ਆ, ਕਿਉਂਕਿ ਮੇਥੇ ਜਰਾ ਬਰੀਕ ਹੋਏ ਹੋਣਗੇ ਤਾਂ ਵਧੀਆ ਪਾਊਡਰ ਇਹਦਾ ਮਿਕਸ ਹੋ ਜਾਂਦਾ ਸਾਰਾ।
ਤੇ ਬਾਕੀ ਮਸਾਲੇ ਨਹੀਂ ਕਰਨੇ?
ਸਾਰੇ ਮਸਾਲੇ ਨਹੀਂ ਕਰਨੇ, ਕਲੌਂਜੀ ਨਹੀਂ ਆਪਾਂ ਕਰਨੀ, ਸੌਂਫ ਕਰਾਂਗੇ ਤਾਂ ਇਹਨੂੰ ਕਰਾਂਗੇ ਗ੍ਰਾਈਂਡ।
ਇਕੱਠੇ ਕਰ ਲੈਣੇ ਸੀ।
ਨਹੀਂ ਅਲੱਗ, ਫਿਰ ਸੌਂਫ ਨੂੰ ਤਾਂ ਬਹੁਤ ਥੋੜ੍ਹਾ ਟਾਈਮ ਲੱਗਦਾ, ਇਹਨੂੰ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ ਭੁੱਜਣ ਨੂੰ।
ਠੀਕ ਹੈ, ਠੀਕ ਹੈ।
ਹਾਂਜੀ, ਇਸ ਲਈ ਆਪਾਂ 1 ਮਿੰਟ 2 ਮਿੰਟ ਲੱਗਣੇ ਆ, ਬਸ ਹੋ ਗਿਆ। ਮਾੜਾ ਜਿਹਾ ਲਾਲ ਹੋਏ ਤਾਂ ਕੱਢ ਲੈਣੇ ਆ। ਆਹ ਦੇਖੋ ਮੇਥੇ ਆ ਨਾ ਆਪਣੇ ਹਲਕੇ ਜਿਹੇ ਲਾਲ ਹੋ ਗਏ ਆ, ਆਪਾਂ ਕੱਢ ਲਏ ਆ। ਹੁਣ ਮਹਿਕ ਆਉਣ ਲੱਗ ਪਿਆ ਆ ਸਾਰੀ ਰਸੋਈ ਚੋਂ ਵੀ ਅਚਾਰ ਬਣਨ ਲੱਗਾ ਆ। ਹੁਣ ਆਪਾਂ ਜਿਹੜੀ ਸੌਂਫ ਆ, ਸੌਂਫ ਇਹ ਤੋਂ ਡਬਲ ਪਾਉਣੀ ਆ, ਆਪਾਂ 10 ਚਮਚ ਪਾਉਣੇ ਆ ਇਹ 'ਚ। 2, 3, 9 ਔਰ 10, 10 ਚਮਚ ਆਪਾਂ ਸੌਂਫ ਪਾਈ ਆ। ਇਹਨੂੰ ਵੀ ਹਲਕਾ ਜਿਹਾ ਰੋਸਟ ਕਰ ਲਈਏ ਬਸ, ਫਿਰ ਇਹਨੂੰ ਆਪਾਂ ਗ੍ਰਾਈਂਡ ਕਰ ਲੈਣਾ ਦੋਨਾਂ ਚੀਜ਼ਾਂ ਨੂੰ।
ਕਰੋ ਜੀ। ਅਚਾਰ ਬਣਾਉਣਾ ਬਹੁਤ ਔਖਾ ਆ ਤੇ ਖਾਣਾ ਤਾਂ ਸੌਖਾ।
ਖਾਣਾ ਬੜਾ, ਫਿਰ ਕਹਿੰਦੇ ਬੜਾ ਸਵਾਦ ਬਣਿਆ ਅਚਾਰ।
ਦਵਾ ਦਵ ਪਰੌਂਠੇ 'ਤੇ ਰੱਖ ਕੇ ਤੇ ਖਾ ਲਓ ਜੀ।
ਹਾਂਜੀ ਹਾਂ, ਟਾਈਮ ਤਾਂ ਲੱਗਦਾ ਪਹਿਲਾਂ ਬਣਾਉਣ ਨੂੰ, ਪਰ ਇਹ ਸਾਲ ਪੂਰਾ ਸਾਲ 2 ਸਾਲ ਭਾਵੇਂ ਤੁਸੀਂ ਇਹਨੂੰ ਚਲਾ ਸਕਦੇ ਹੋ।
ਪਰ
ਮਿਹਨਤ ਤਾਂ ਲੱਗਦੀ ਆ, ਫਿਰ ਕੋਈ ਵੀ ਚੀਜ਼ ਆ ਮਿਹਨਤ ਨਾਲ ਹੀ ਬਣਦੀ ਆ। ਆਹ ਦੇਖੋ ਹੋ ਗਈ ਆਪਣੀ ਸੌਂਫ ਵੀ ਹੋ ਗਈ ਆ। ਆਹ ਦੇਖੋ ਹੁਣ ਹੈ ਨਾ ਆਪਾਂ ਠੰਡੇ ਕਰ ਲਏ ਮਸਾਲੇ, ਇਹ ਮੇਥੇ ਤੇ ਸੌਂਫ ਗਰਮ ਸੀਗੀ ਬਹੁਤ, ਆਪਾਂ ਥੋੜ੍ਹੀ ਦੇਰ ਪੱਖੇ ਥੱਲੇ ਰੱਖਿਆ ਇਹਨੂੰ, ਹੁਣ ਠੰਡਾ ਹੋ ਗਿਆ ਆ। ਹੁਣ ਆਪਾਂ ਇਹਨੂੰ ਕਰਾਂਗੇ ਗ੍ਰਾਈਂਡ। ਮੈਂ ਲਿਆਉਣੀ ਗ੍ਰਾਈਂਡ ਕਰਕੇ।
ਕਰੋ ਜੀ।
ਹਾਂਜੀ, ਆਹ ਦੇਖੋ ਆਪਾਂ ਦਰਦਰਾ ਜਿਹਾ ਇਹਨੂੰ ਕਰ ਲਿਆ ਆ, ਜ਼ਿਆਦਾ ਬਰੀਕ ਨਹੀਂ ਕਰਨਾ, ਥੋੜ੍ਹਾ ਥੋੜ੍ਹਾ ਰਹਿਣ ਦੇਣਾ ਆ, ਮੋਟਾ ਮੋਟਾ ਜਿਹਾ ਆਪਾਂ ਕਰ ਲਿਆ ਇਹਨੂੰ ਹੈ ਨਾ। ਤਾਂ ਹੁਣ ਆਪਾਂ ਸਾਰੇ ਜਿਹੜੇ ਮਸਾਲੇ ਆ ਮਿਕਸ ਕਰਾਂਗੇ ਇਹਦੇ ਵਿੱਚ।
ਲਓ ਜੀ, ਗ੍ਰਾਈਂਡਰ ਨਹੀਂ ਅਸੀਂ ਤੁਹਾਨੂੰ ਆਪਣਾ ਦਿਖਾਇਆ, ਉਹ ਗੱਡੇ ਵਾਂਗੂ ਚੱਲਦਾ ਹੈ, ਬਹੁਤ ਪੁਰਾਣਾ ਆ।
ਨਹੀਂ ਨਹੀਂ, ਉਹ ਪਤਾ ਕੀ ਹੈ, ਇੱਕ ਤਾਂ ਫਿਕਸ ਹੋਇਆ ਤਾਂ ਕਰਕੇ ਨਹੀਂ ਦਿਖਾਇਆ। ਇਹਦੇ ਵਿੱਚ ਹੁਣ ਆਪਾਂ ਮਸਾਲੇ ਜਿਹੜੇ ਮਿਕਸ ਕਰਦੇ ਹਾਂ। ਪਹਿਲਾਂ ਆਪਾਂ ਲਾਲ ਮਿਰਚ ਪਾਵਾਂਗੇ ਇਹਦੇ ਵਿੱਚ, 1, 2, 3 ਤੇ 4, 5 ਚਮਚ ਪਾ ਸਕਦੇ ਹਾਂ। ਆਹ ਦੇਖੋ ਹੈ ਨਾ, 5 ਚਮਚ ਆਪਾਂ ਪਾ ਲਏ ਆ, ਕਿਉਂਕਿ ਇਹ ਕਰਾਰਾ ਹੀ ਸਵਾਦ ਲੱਗਦਾ ਅਚਾਰ, ਤਾਂ ਵਧੀਆ ਲੱਗਦਾ ਫਿਰ ਰੋਟੀ ਨਾਲ। ਤਾਂ ਹਲਦੀ ਵੀ ਆਪਾਂ ਦੇਖੋ ਕਿੰਨੀ ਕੁ ਪਾਉਣੀ, 1, 2, 3, 4, 5 ਚਮਚ ਆਪਾਂ ਹਲਦੀ ਦੇ ਪਾਉਣੇ ਆ। ਹਾਂਜੀ, ਬਾਕੀ ਦੇਖੋ ਹੈਗੀ ਆਪਣੇ ਕੋਲ ਖੰਡ। ਖੰਡ ਵੀ ਆਪਾਂ ਇਹਦੇ 'ਚ ਨਾ 4 ਚਮਚ ਪਾ ਲੈਣੇ ਆ, ਤਾਂ ਕਿ ਇਹਦੇ ਨਾਲ ਵਧੀਆ ਇਹਦਾ ਸੋਹਣਾ ਸਵਾਦ ਹੋ ਜਾਊਗਾ। 1, 2, 3, 4, ਥੋੜ੍ਹੀ ਜਿਹੀ ਹੋਰ ਪਾ ਲਓ। ਚਲੋ ਬਸ।
ਚਲੋ, ਇਹ ਤਾਂ ਦਵਾਈ ਬਣ ਗਈ ਆ।
ਹਾਂਜੀ, ਇਹ ਬਹੁਤ ਵਧੀਆ ਬਣਦਾ। ਹਾਂਜੀ, ਆਹ ਜਿਹੜੀ ਹੈਗੀ ਆਪਣੀ ਦੇਗੀ ਮਿਰਚ ਹੈ ਨਾ, ਇਹ ਵੀ ਆਪਾਂ ਇਹਦੇ 'ਚ ਪਾ ਲੈਣੀ, ਇਹਦੇ ਨਾਲ ਰੰਗ ਬਹੁਤ ਸੋਹਣਾ ਹੋ ਜਾਂਦਾ ਅਚਾਰ ਦਾ। ਇਹ 2 ਚਮਚ ਸੀਗੇ ਆਪਣੇ ਕੋਲ, ਆਪਾਂ ਇਹ ਵੀ ਪਾ ਲਏ ਆ। ਆਹ ਜਿਹੜੀ ਕਲੌਂਜੀ ਆ ਆਪਣੇ ਕੋਲ, ਇਹ ਆਪਾਂ ਹੈ ਨਾ ਲਿਆਂਦੀ 50 ਗ੍ਰਾਮ ਆ, ਇਹ ਆਪਾਂ ਸਾਰੀ ਪਾ ਲੈਣੀ ਆ। ਆਹ ਲਓ ਜੀ, ਹੁਣ ਆਪਾਂ ਪਾਵਾਂਗੇ ਨਮਕ। ਨਮਕ ਹੈ ਨਾ ਹਮੇਸ਼ਾ ਅਚਾਰ ਦੇ ਵਿੱਚ ਜ਼ਿਆਦਾ ਹੋਣਾ ਚਾਹੀਦਾ ਆ, ਤਾਂ ਕਿ ਅਚਾਰ ਖਰਾਬ ਨਾ ਹੋਵੇ। ਜੇ ਤੁਹਾਡੇ ਅਚਾਰ ਵਿੱਚ ਲੂਣ ਥੋੜ੍ਹਾ ਹੋਇਆ ਨਾ, ਤਾਂ ਫਿਰ ਤੁਹਾਡਾ ਅਚਾਰ ਖਰਾਬ ਹੋਣ ਦੀ ਗਰੰਟੀ ਆ ਪੂਰੀ। ਇਸ ਲਈ ਤੁਸੀਂ ਇਹ ਜ਼ਰੂਰ ਖਿਆਲ ਰੱਖੋ। ਹੁਣ ਤੁਸੀਂ ਦੇਖਿਓ ਚਮਚ ਦੇ ਹਿਸਾਬ ਨਾਲ ਮੈਂ ਕਿੰਨੇ ਪਾਉਣੇ ਆ।
ਗਰੰਟੀ ਨਹੀਂ, ਸੰਭਾਵਨਾ ਹੈ।
ਸੰਭਾਵਨਾ ਆ, ਸੰਭਾਵਨਾ ਆ ਵੀ ਖਰਾਬ ਹੋ ਸਕਦਾ ਆ।
ਹਾਂ ਹਾਂ, ਜੇ ਲੂਣ ਘੱਟ ਜ਼ਿਆਦਾ।
ਹਾਂਜੀ, ਲੂਣ ਨਹੀਂ ਉਹ ਘੱਟ ਹੋਣਾ ਚਾਹੀਦਾ।
ਚਲੋ,
1, 2, 3, 14, 15, 15 ਚਮਚ ਮੈਂ ਲੂਣ ਦੇ ਪਾਏ ਆ। ਪਰ ਹਜੇ ਵੀ ਇਹ ਹੈ ਨਾ ਲੂਣ ਆਪਾਂ ਹੋਰ ਇੱਕ ਵਾਰੀ ਪਾਉਣਾ ਆ, ਕਿਉਂਕਿ ਹੁਣ ਮੈਂ ਜਿਹੜਾ ਮਿਕਸ ਕਰਨਾ ਆ ਅਚਾਰ ਵਿੱਚ, ਇਹ ਹਜੇ ਮੈਂ ਥੋੜ੍ਹਾ ਪਾਇਆ ਆ। ਹਜੇ 5 ਚਮਚ ਨਮਕ ਦੇ ਤੁਸੀਂ ਫੇਰ ਪਾਉਣੇ ਆ 2 ਕੁ ਦਿਨ ਰੁਕ ਕੇ। ਜਦੋਂ ਇਹ ਜਿਹੜਾ ਸਾਰਾ ਅਚਾਰ ਜਿਹੜਾ ਮਿਕਸ ਹੋ ਕੇ ਬਹਿ ਗਿਆ ਨਾ ਥੋੜ੍ਹਾ ਜਿਹਾ, ਤਾਂ ਫੇਰ ਤੁਸੀਂ ਇਹਦੇ ਵਿੱਚ ਬਾਕੀ 5 ਚਮਚ ਬਾਅਦ 'ਚ ਪਾਉਣੇ ਆ।
20 ਚਮਚ ਪਾਉਣੇ ਜੀ ਟੋਟਲੀ, ਹੈ ਨਾ?
ਹਾਂਜੀ, 20 ਚਮਚ ਪਾਉਣੇ ਆ ਟੋਟਲ।
ਚਲੋ ਜੀ, ਹੁਣ ਕੋਈ
ਫੇਰ ਵੀ ਤੁਹਾਨੂੰ ਲੱਗੇ ਕਿਤੇ 10-15 ਦਿਨ ਬਾਅਦ ਵੀ ਲੂਣ ਥੋੜ੍ਹਾ ਆ, ਤਾਂ ਫੇਰ ਹੋਰ ਪਾ ਸਕਦੇ ਆ 2 ਚਮਚ।
ਚਲੋ, ਹੁਣ ਤਾਂ ਗਿਣਤੀ ਮਿਣਤੀ ਪੂਰੀ ਦੱਸਤੀ, ਕੋਈ ਭੁੱਲ ਨਹੀਂ ਸਕਦਾ ਹੁਣ।
ਹਾਂਜੀ, ਕੋਈ ਭੁੱਲ ਨਹੀਂ ਸਕਦਾ। ਇਸ ਲਈ ਇਹ ਬਹੁਤ ਸੌਖਾ ਤਰੀਕਾ ਅਚਾਰ ਬਣਾਉਣ ਦਾ। ਆਹ ਦੇਖੋ, ਹੁਣ ਆਪਣੇ ਕੋਲ ਹੈਗੀ ਹਿੰਗ। ਹਿੰਗ ਦੀ ਡੱਬੀ ਅੱਜ ਪਤਾ ਨਹੀਂ ਕਿੱਦਾਂ ਦੀ ਲੱਭੀ ਆ ਵੀ ਉਹ ਖੋਲ੍ਹਣ ਲੱਗੇ ਹੀ <laughs> ਖਿੱਲਰ ਗਈ ਆ, ਹੈ ਨਾ। ਆਪਾਂ 1 ਚਮਚ ਚਲੋ ਪਾ ਲੈਂਦੇ ਹਾਂ।
ਚਲੋ ਕੋਈ ਗੱਲ ਨਹੀਂ, ਹੈਗੀ ਤਾਂ ਹੈ ਨਾ ਵਿੱਚ ਹੈਂਗ।
ਦੇਖੋ, 1 ਚਮਚ ਆ ਆਪਣੇ ਕੋਲ ਹਿੰਗ ਦਾ, ਇਹ ਵੀ ਆਪਾਂ ਹੁਣ ਇਹਦੇ ਵਿੱਚ ਪਾ ਦੇਣਾ, ਤਾਂ ਹੀ ਮਹਿਕੂਗਾ ਨਾ ਵਧੀਆ ਜਿਹਾ ਅਚਾਰ।
ਠੀਕ ਹੈ, ਪਾ ਦਿਓ ਜੀ। ਬਿਲਕੁਲ ਬਿਲਕੁਲ।
ਹਾਂਜੀ, ਆਹ ਜਿਹੜੀ ਸੌਂਫ ਹੈ ਨਾ, ਆਪਾਂ ਥੋੜ੍ਹੀ ਜਿਹੀ ਕੱਚੀ ਇਹਦੇ 'ਚ ਪਾਉਣੀ ਆ, ਥੋੜ੍ਹੀ ਜਿਹੀ, ਜਿਹਦੇ ਨਾਲ ਕਿ ਵਿੱਚ ਵਿੱਚ ਦਾਣਾ ਆਵੇ ਤਾਂ ਉਹ ਵੀ ਵਧੀਆ ਲੱਗਦਾ ਹੈ।
ਚਮਚਾ ਕੁ ਪਾਇਆ ਹੁਣ।
ਹਾਂਜੀ, ਚਮਚਾ ਕੁ ਪਾਇਆ। ਤੇ ਆਪਾਂ ਸਾਰੇ ਹੁਣ ਮਸਾਲੇ ਇੱਦਾਂ ਮਿਕਸ ਕਰ ਲੈਣੇ ਆ। ਮਿਕਸ ਕਰਕੇ ਜੇ ਤਾਂ ਵੱਡਾ ਭਾਂਡਾ ਤੁਹਾਡੇ ਕੋਲ ਹੈਗਾ, ਕਿਸੇ ਵੱਡੇ ਭਾਂਡੇ ਵਿੱਚ ਤੁਸੀਂ ਰਲਾ ਲਓ ਅਚਾਰ ਸਾਰਾ, ਤੇ ਵਿੱਚ ਹੀ ਸਾਰੇ ਮਸਾਲੇ ਇੱਦਾਂ ਮਿਕਸ ਕਰ ਦਿਓ। ਹੁਣ ਆਪਾਂ ਤਾਂ ਪਹਿਲਾਂ ਸਿੱਧਾ ਡੱਬੇ 'ਚ ਹੀ ਪਾਉਣਾ ਆ, ਇਸ ਕਰਕੇ ਆਪਾਂ ਡੱਬੇ 'ਚ ਹੀ ਮਸਾਲੇ ਪਾਵਾਂਗੇ। ਆਹ ਤੇਲ ਆ, ਆਪਾਂ ਇਹ ਤੇਲ ਬਾਅਦ 'ਚ ਪਾਉਂਦੇ ਆ ਉਹਦੇ ਉੱਪਰ। ਲਓ ਜੀ, ਹੁਣ ਆਪਾਂ ਅਚਾਰ ਪਾਈਏ।
ਡੱਬਾ ਲੈ ਆਂਦਾ ਜੀ, ਤੇ ਉੱਦਾਂ ਵੀ ਅਸੀਂ ਹੁਣ ਭਿੱਜੇ ਪਏ ਗਰਮੀ ਨਾਲ।
ਹਾਂ, ਗਰਮੀ ਬਹੁਤ ਆ, ਚਲੋ ਕੋਈ ਗੱਲ ਨਹੀਂ, ਹੁਣ ਅਚਾਰ ਖਾਣਾ ਆ ਤਾਂ ਫਿਰ ਗਰਮੀ ਬਰਦਾਸ਼ਤ ਕਰਨੀ ਪੈਣੀ ਆ।
ਕੋਈ ਗੱਲ ਨਹੀਂ, ਸਹੀ ਗੱਲ ਆ, ਸਹੀ ਗੱਲ ਆ।
ਹਾਂਜੀ, ਸਤਿਨਾਮ ਵਾਹਿਗੁਰੂ ਜੀ, ਰੱਬ ਦਾ ਨਾਮ ਲੈ ਕੇ ਪਾਓ ਅਚਾਰ। ਲਓ ਜੀ, ਅਚਾਰ ਤੁਹਾਡਾ ਬਹੁਤ ਵਧੀਆ ਬਣੂਗਾ।
ਸਾਡਾ ਵੀ ਵਧੀਆ ਬਣੂਗਾ।
ਹਾਂਜੀ ਹਾਂ, ਬਿਲਕੁਲ, ਤੁਹਾਡਾ ਅਚਾਰ ਵੀ ਵਧੀਆ ਹੀ ਬਣੂਗਾ। ਫੇਰ ਤੁਸੀਂ ਕੱਲ੍ਹ ਨੂੰ ਹੀ ਆ ਜਾਣਾ ਹੈ, ਕਹਿਣਾ ਪਰੌਂਠਿਆਂ ਨਾਲ ਅਚਾਰ ਦੇ ਦਿਓ, ਤਾਂ ਅੱਜ ਕੱਲ੍ਹ ਨੂੰ ਨਹੀਂ ਮਿਲਣਾ ਤੁਹਾਨੂੰ ਅਚਾਰ।
ਠੀਕ ਆ।
ਇਹਦੇ ਲਈ ਵੇਟ ਕਰਨੀ ਪੈਣੀ ਤੁਹਾਨੂੰ।
ਭਰ ਲਓ ਜੀ ਡੱਬਾ, ਭਰ ਲਓ।
ਅੱਧਾ ਕੁ ਆਪਾਂ ਪਾ ਲਿਆ ਆ, ਹੁਣ ਅੱਧਾ ਕੁ ਦੇ ਉੱਪਰ ਆਪਾਂ ਮਸਾਲੇ ਪਾ ਦਈਏ ਥੋੜ੍ਹੇ ਜਿਹੇ।
ਹੁਣ ਫੇਰ ਉੱਤੇ ਅਚਾਰ ਹੈ ਨਾ, ਪੂਰੀ ਲੇਅਰ ਬਣਾਉਣੀ ਹੈ, ਚੰਗੀ ਤਰ੍ਹਾਂ ਮਿਕਸ ਹੋ ਜਾਊਗਾ।
ਹਾਂਜੀ, ਹੁਣ ਬਾਕੀ ਫੇਰ ਪਾਵਾਂਗੇ ਤਾਂ ਕਿ ਮਿਕਸ ਹੋ ਜਾਊਗਾ, ਸਾਰੇ ਪਾਸੇ ਲੱਗ ਜਾਊਗਾ ਅਚਾਰ ਦੇ ਮਸਾਲਾ। ਮਸਾਲੇ ਤੋਂ ਬਿਨਾਂ ਅਚਾਰ ਜਿਹੜਾ ਆ ਅਧੂਰਾ।
ਲਓ ਜੀ, ਪੈ ਗਿਆ 5 ਕਿੱਲੋ ਇਹਦੇ 'ਚ।
ਹਾਂਜੀ ਹਾਂਜੀ, ਇਹ ਡੱਬਾ ਹੀ 5 ਕਿੱਲੋ ਦਾ ਪੈ ਹੀ ਜਾਣਾ ਸੀਗਾ। ਹੁਣ ਆ ਬਾਕੀ ਜਿਹੜਾ ਬਚਿਆ ਆਪਣਾ ਮਸਾਲਾ, ਉਹ ਵੀ ਆਪਾਂ ਹੁਣ ਇਹਦੇ ਉੱਪਰ ਪਾ ਦੇਣਾ। ਸਾਰਿਆਂ ਨੂੰ ਲੱਗ ਜਾਵੇ ਮਸਾਲਾ, ਲੂਣ ਵੀ, ਹਲਦੀ ਵੀ।
ਲਓ ਜੀ, ਇੰਨੇ ਮਸਾਲੇ ਪੈ ਗਏ ਆ, ਇਹ ਤਾਂ ਅਚਾਰ ਤਾਂ ਦਵਾਈ ਬਣ ਗਈ ਆ ਸਮਝ ਲਓ।
ਹਾਂਜੀ, ਹਾਂਜੀ ਬਿਲਕੁਲ। ਇਹ ਅਚਾਰ ਬਣਾਉਣ ਦਾ ਤਰੀਕਾ ਜਿਹੜਾ ਹੁੰਦਾ ਨਾ, ਇਹ ਕਈ ਕਹਿੰਦੇ ਨਾ ਖਰਾਬ ਹੋ ਜਾਂਦਾ ਅਚਾਰ, ਸਿਰਫ ਹਮੇਸ਼ਾ ਹੀ ਲੂਣ ਦੀ ਕਮੀ ਨਾਲ ਅਚਾਰ ਖਰਾਬ ਹੁੰਦਾ। ਤੁਸੀਂ ਕਦੀ ਵੀ ਦੇਖੋ, ਜਦੋਂ ਤੁਹਾਡਾ ਅਚਾਰ ਮਾੜਾ ਮਾੜਾ ਉੱਪਰੋਂ ਚਿੱਟਾ ਹੋਣ ਲੱਗਣਾ ਨਾ, ਤੁਸੀਂ ਉੱਪਰ ਲੂਣ ਦੇ 4-5 ਚਮਚੇ ਪਾ ਦਿਓ, ਕਦੀ ਵੀ ਅਚਾਰ ਤੁਹਾਡਾ ਖਰਾਬ ਨਹੀਂ ਹੋਊਗਾ, ਭਾਵੇਂ 2 ਸਾਲ 3 ਸਾਲ ਰੱਖ ਛੱਡੋ। ਮਸਾਲੇ ਹੁਣ ਆਪਣੇ ਵਿੱਚ ਚਲ ਗਏ ਆ, ਤਾਂ ਆਪਾਂ ਹੁਣ ਉੱਪਰ ਇਹਦੇ ਪਾ ਦੇਣਾ ਆ ਜਿਹੜਾ ਆਪਾਂ ਗਰਮ ਕਰਕੇ ਤੇ ਠੰਡਾ ਕਰਕੇ ਰੱਖਿਆ ਹੋਇਆ ਤੇਲ। ਤੇਲ ਆਪਣਾ ਅੱਧਾ ਕਿੱਲੋ ਸੀਗਾ ਜੀ, ਪਰ ਅਜੇ ਹਾਂਜੀ ਅੱਧਾ ਕਿੱਲੋ ਤੇਲ ਹਜੇ ਆਪਾਂ ਹੋਰ ਪਾਉਣਾ ਆ।
ਇਹ ਕਿੰਨਾ ਸੀ? ਅੱਧਾ ਕਿਲੋ।
ਅੱਧਾ ਕਿੱਲੋ ਅੱਜ ਪਾ ਦੇਣਾ ਆ, ਤਾਂ ਅੱਧਾ ਕਿੱਲੋ ਤੇਲ ਹਜੇ ਹੋਰ ਪੈਣਾ ਆ।
ਉਹ ਕਿੱਦਣ ਨੂੰ ਪਾਉਣਾ?
ਉਹ ਹਜੇ ਰੁਕ ਕੇ ਪਾਵਾਂਗੇ 4-5 ਦਿਨ।
ਅੱਛਾ,
ਇਹ ਹਜੇ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਪਹਿਲਾਂ।
ਮਤਲਬ ਕਿੱਲੋ ਕਿੱਲੋ ਤੇਲ ਪਾਉਣਾ।
ਕਿੱਲੋ ਤੇਲ ਹਾਂਜੀ ਪੈ ਜਾਂਦਾ ਆ, ਜਿੱਦਾਂ ਆਪਣੀ ਮਰਜ਼ੀ, ਤੁਸੀਂ ਘੱਟ ਪਾਉਣਾ ਚਾਹੁੰਦੇ ਆ ਤਾਂ ਅੱਧਾ ਕਿੱਲੋ ਨਾਲ ਵੀ ਸਰ ਜਾਂਦਾ ਆ, ਵਧੀਆ ਬਣ ਜਾਂਦਾ ਆ ਉੱਦਾਂ। ਪਰ ਫਿਰ ਜੇ ਤੁਸੀਂ ਵਧੀਆ ਇਹਨੂੰ ਰੱਖਣਾ ਆ ਵੀ ਹਾਂ ਵੀ ਇਹ ਲੱਗੇ ਵੀ ਰੈਡੀਮੇਡ ਅਚਾਰ ਬਾਜ਼ਾਰ ਵਾਲਾ, ਤਾਂ ਫਿਰ ਤੇ ਉੱਪਰ ਤਰਦਾ ਹੋਣਾ ਚਾਹੀਦਾ ਤੇਲ।
5 ਕਿੱਲੋ ਦੇ ਵਿੱਚ ਕਿੱਲੋ ਤੇਲ ਚਾਹੀਦਾ।
ਕਿੱਲੋ ਤੇਲ ਚਾਹੀਦਾ ਹਾਂਜੀ। ਹੁਣ ਇਹ ਚੰਗੀ ਤਰ੍ਹਾਂ ਵਿੱਚ ਪੈ ਚੁੱਕਾ ਸਾਰਾ ਕੁਛ, ਤਾਂ ਆਪਾਂ ਇਹਨੂੰ ਹੁਣ ਅੱਗੇ ਢੱਕ ਕੇ ਰੱਖ ਦੇਣਾ ਆ। ਤਾਂ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ 1-2 ਦਿਨ ਬਾਅਦ ਜਿੱਦਾਂ ਹੈ ਨਾ। ਧੁੱਪੇ ਰੱਖਣ ਦੀ ਇਹਨੂੰ ਲੋੜ ਨਹੀਂ ਹੈਗੀ। ਇਹ ਇੱਕ ਵਹਿਮ ਆ ਕਿ ਧੁੱਪੇ ਰੱਖਣ ਨਾਲ ਅਚਾਰ ਵਧੀਆ ਬਣਦਾ ਆ। ਧੁੱਪੇ ਰੱਖਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਇੱਦਾਂ ਹੀ ਆਪਣਾ ਅਚਾਰ ਬਹੁਤ ਵਧੀਆ ਬਣਦਾ, ਰਸੋਈ 'ਚ ਹੀ ਪਿਆ ਰਹਿਣ ਦਿਓ ਤਾਂ ਵੀ।
ਚਲੋ ਠੀਕ ਹੈ ਜੀ,
ਹਾਂਜੀ, ਅਚਾਰ ਆਪਣਾ ਹੁਣ ਹੋ ਗਿਆ ਆ ਤਿਆਰ ਤੇ ਖਾਣ ਨੂੰ ਮਿਲਣਾ ਹਜੇ ਹਫ਼ਤੇ ਬਾਅਦ। ਤਾਂ ਹੁਣ ਆਪਾਂ ਉੱਦਾਂ ਵੀਡੀਓ ਕਿਸੇ ਨਵੀਂ 'ਚ ਮਿਲਾਂਗੇ ਫੇਰ।
ਸਹੀ ਗੱਲ, ਬਿਲਕੁਲ।
ਹਾਂਜੀ, ਕੁਛ ਹੋਰ ਨਵਾਂ ਲੈ ਕੇ ਆਵਾਂਗੇ। ਪਸੀਨਾ ਬਹੁਤ ਆਈ ਜਾਂਦਾ ਆ, ਗਰਮੀ ਬਹੁਤ ਆ। ਤਾਂ ਹੁਣ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭੈਣਾਂ ਭਰਾਵਾਂ 'ਚ, ਰਿਸ਼ਤੇਦਾਰਾਂ ਵਿੱਚ।
ਤੇ ਚਲੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂ,
ਚੰਗਾ ਜੀ, ਮਿਲਾਂਗੇ ਫੇਰ ਆਪਾਂ।
ਓਕੇ ਜੀ, ਸਤਿ ਸ੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।